ਤੁਸੀਂ ਦੇਖ ਰਹੇ ਹੋ Rojana punjabi news। ਨਵੀਆਂ ਅਤੇ ਤਾਜ਼ੀਆਂ ਖਬਰਾਂ ਦੇਖਣ ਲਈ Rojana punjabi news ਚੈਨਲ ਨੂੰ ਕਰੋ ਸਬਸਕ੍ਰਾਈਬ। ਇਸ ਵੇਲੇ ਦੀ ਦੁਖਦਾਇਕ ਖਬਰ ਪਠਾਨਕੋਟ ਦੇ ਢਾਂਗੂ ਰੋਡ ਤੇ ਪੈਂਦੇ ਪੁਰਾਣੇ ਪੁਸ਼ਪ ਸਿਨੇਮਾ ਦੇ ਕੋਲ ਨਿਕਲ ਕੇ ਇਹ ਖਬਰ ਸਾਹਮਣੇ ਆ ਰਹੀ ਹੈ, ਜਿੱਥੇ ਕਿ ਉਸ ਟਾਈਮ ਅੱਜ ਹਫੜਾ ਦਫੜੀ ਪੈ ਗਈ ਜਦੋਂ ਉਸ ਦੇ ਸਾਹਮਣੇ ਵਾਲੀ ਮਾਰਕੀਟ ਵਿੱਚ ਇੱਕ ਰਾਸ਼ਨ ਦੇ ਡਿਪੂ ਵਾਲੀ ਦੁਕਾਨ ਨੂੰ ਅੱਗ ਲੱਗ ਗਈ। ਦੱਸ ਦਈਏ ਕਿ ਅੱਗ ਇੰਨੀ ਭਿਆਨਕ ਸੀ ਕਿ ਦੇਖਦੇ ਹੀ ਦੇਖਦੇ ਅੱਗ ਦੀ ਚਪੇਟ ਵਿੱਚ ਜੋ ਵੀ ਸਮਾਨ ਆਇਆ, ਸਾਰਾ ਸਮਾਨ ਸੜ ਕੇ ਸੁਆਹ ਹੋ ਗਿਆ। ਦੱਸਿਆ ਜਾ ਰਿਹਾ ਹੈ ਕਿ ਇਹ ਅੱਗ ਬਿਜਲੀ ਦੇ ਸ਼ਾਰਟ ਸਰਕਟ ਦੇ ਕਾਰਨ ਹੀ ਲੱਗੀ ਹੈ। ਉਧਰ ਜਿਵੇਂ ਹੀ ਇਸ ਘਟਨਾ ਦਾ ਫਾਇਰ ਬ੍ਰਿਗੇਡ ਦੇ ਅਧਿਕਾਰੀਆਂ ਨੂੰ ਪਤਾ ਲੱਗਾ ਤਾਂ ਉਹ ਵੀ ਮੌਕੇ ਤੇ ਪਹੁੰਚ ਗਏ ਅਤੇ ਸਮੇਂ ਰਹਿੰਦੇ ਉਹਨਾਂ ਵੱਲੋਂ ਅੱਗ ਤੇ ਕਾਬੂ ਪਾ ਲਿਆ ਗਿਆ। ਪਰ ਇੱਥੇ ਦੱਸਣਯੋਗ ਗੱਲ ਇਹ ਵੀ ਹੈ ਕਿ ਇਸ ਅੱਗ ਦੇ ਕਾਰਨ ਦੁਕਾਨਦਾਰਾਂ ਦਾ ਵੱਡਾ ਨੁਕਸਾਨ ਹੋਇਆ ਹੈ, ਜਿਸ ਦੇ ਲਈ ਸਰਕਾਰ ਕੋਲੋਂ ਇਹਨਾਂ ਦੇ ਹੋਏ ਨੁਕਸਾਨ ਦੀ ਭਰਪਾਈ ਦੀ ਮੰਗ ਕੀਤੀ ਗਈ ਹੈ।
ਪਤਾ ਲੱਗਿਆ ਕਿਸ ਚੀਜ਼ ਦੀ ਦੁਕਾਨ?
ਚਾਰ ਵੱਜ ਕੇ ਕੋਈ ਬਾਰਾਂ ਤੇਰਾਂ ਮਿੰਟ ਦੇ ਕਰੀਬ, ਸਵਾ ਕੁ ਚਾਰ ਦੇ ਕਰੀਬ ਸਾਨੂੰ ਫੋਨ ਆਇਆ ਕਿ ਸਿਨੇਮੇ ਦੇ ਸਾਹਮਣੇ ਅੱਗ ਲੱਗੀ ਹੈ। ਅਸੀਂ ਤਤਕਾਲ ਹੀ ਆਪਣੇ ਸਟੇਸ਼ਨ ਤੋਂ ਗੱਡੀਆਂ ਰਵਾਨਾ ਕਰ ਸਾਡੀ ਜਿਹੜੀ ਟੀਮ ਸੀ ਉਹ ਇੱਥੇ ਐਟ ਏ ਟਾਈਮ ਪਹੁੰਚ ਗਈ ਸੀ ਔਰ ਬਿਜਲੀ ਡਿਪਾਰਟਮੈਂਟ ਨੂੰ ਮੈਂ ਖੁਦ ਆਪਣੇ ਫੋਨ ਤੋਂ, ਮੇਰੇ ਕੋਲ ਮੋਬਾਈਲ ਨੰਬਰ ਵੀ ਜਵਾਬ ਦਿੱਤਾ, ਕਿਹੜਾ ਹੈਂਡਲ ਹੈ, ਕਿਹੜਾ ਬੈਡ ਹੈ, ਕੀ ਚੀਜ਼ ਹੈ। ਮੈਂ ਕਿਹਾ ਇਸ ਬਾਰੇ ਪਤਾ ਲੱਗੀ, ਤੁਹਾਨੂੰ ਲੋਕੇਸ਼ਨ ਦੱਸਤੀ ਆਪਾਂ, ਪੁਸ਼ਪ ਥੀਏਟਰ ਦੇ ਸਾਹਮਣੇ ਮਾਰਕੀਟ 'ਚ ਅੱਗ ਲੱਗੀ ਹੈ ਔਰ ਘੱਟੋ ਘੱਟ ਵੀ ਅੱਧਾ ਘੰਟਾ ਪੌਣਾ ਘੰਟਾ ਉਹਨਾਂ ਦੀ ਬਿਜਲੀ ਨਹੀਂ ਹੋਈ। ਅਸੀਂ ਕੋਸ਼ਿਸ਼ ਵੀ ਕੀਤੀ ਇਸ ਤੋਂ ਪਹਿਲਾਂ, ਲੇਕਿਨ ਸਾਡਾ ਕੈਮੀਕਲ ਨਾਲ ਕੰਮ ਕਰਨਾ ਸੀ, ਅੱਗ ਬਹੁਤ ਜ਼ਿਆਦਾ ਸੀ ਕਿਉਂਕਿ ਕੈਮੀਕਲ ਜਿਹੜਾ ਹੈਗਾ ਪੈਟਰੋਲ ਡੀਜ਼ਲ ਅੰਦਰ ਮਟੀਰੀਅਲ ਹੀ ਐਸਾ ਸੀ, ਬਲਾਸਟਿੰਗ ਵਾਲਾ ਮਟੀਰੀਅਲ ਸੀ। ਲੇਕਿਨ ਸਾਡੇ ਜਿਹੜੇ ਕਰਮਚਾਰੀ ਹੈ ਉਹਨਾਂ ਨੇ ਬਿਲਕੁਲ ਹੀ ਬਿਲਕੁਲ ਜ਼ੋਰ ਨਾਲ ਕੰਮ ਕੀਤਾ, ਕਿਸੇ ਵੀ ਦੁਕਾਨ ਨੂੰ ਜ਼ਿਆਦਾ ਫਰਕ ਨਹੀਂ ਪਿਆ, ਸਿਰਫ ਉਸ ਦੁਕਾਨ ਨਹੀਂ, ਉਹ ਸ਼ਾਇਦ ਇਲੈਕਟ੍ਰੋਨਿਕ ਸਰਕਟ ਹੋ ਸਕਦਾ ਹੈ, ਲੇਕਿਨ ਪਤਾ ਨਹੀਂ।
ਅੱਗ ਅੱਗ ਦੇ ਕਾਰਨਾਂ ਦਾ ਪਤਾ ਲੱਗ ਪਾਇਆ?
ਕਿੰਨੀਆਂ ਕੁ ਗੱਡੀਆਂ ਲੱਗੀਆਂ ਜੀ?
ਹਾਂਜੀ, ਗੱਡੀਆਂ ਸਾਡੀਆਂ ਜੀ ਇਸ ਵੇਲੇ ਦੋ ਹੈ ਔਰ ਫੋਮ ਫੋਮ ਤੀਜੀ ਆ ਗਈ ਹੈ, ਲੇਕਿਨ ਫੋਮ ਜਿਹੜੀ ਗੱਡੀ ਹੈਗੀ ਹੈ, ਫੋਮ ਦੇ ਡਰਮ ਸਾਡੇ ਛੇ ਫੋਮ ਦੇ ਡਰਮ ਲੱਗ ਚੁੱਕੇ ਹਾਲੇ ਤੱਕ।
ਕਿੰਨੀਆਂ ਗੱਡੀਆਂ ਲੱਗੀਆਂ?
ਇਹ ਕਿੰਨੀਆਂ ਦੁਕਾਨਾਂ ਆਈਆਂ ਅੱਗ ਦੀ ਚਪੇਟ ਦੇ ਵਿੱਚ ਜਿਹੜੀਆਂ?
ਫਿਲਹਾਲ ਤੇ ਇੱਕ ਆਈ ਹੈ, ਬਾਕੀ ਸ਼ਟਰ ਖੋਲ ਕੇ ਨਾਲ ਦੇ ਇਹਦੇ ਨੁਕਸਾਨ ਦਾ ਜਾਇਜ਼ਾ ਬਾਅਦ ਚ ਲਿਆ ਜਾਏਗਾ, ਹਾਲੇ ਸ਼ਟਰ ਗਰਮ ਹੈਗੇ।
ਇੱਕ ਬੜੀ ਮੰਦਭਾਗੀ ਘਟਨਾ ਹੋਈ ਹੈ ਇੱਥੇ। ਪੁਲਿਸ ਸਿਨੇਮਾ ਦੇ ਸਾਹਮਣੇ ਰਾਜਕੁਮਾਰ ਰਾਜੂ ਦੀ ਦੁਕਾਨ ਦੇ ਅੰਦਰ ਅੱਗ ਲੱਗੀ ਹੈ ਔਰ ਜਦੋਂ ਅੱਗ ਲੱਗੀ, ਫਾਇਰ ਬ੍ਰਿਗੇਡ ਨੂੰ ਇੰਟੀਮੇਸ਼ਨ ਦਿੱਤਾ ਗਿਆ ਔਰ ਫਾਇਰ ਬ੍ਰਿਗੇਡ ਦੀਆਂ ਦੋ ਗੱਡੀਆਂ ਇੱਥੇ ਆਈਆਂ ਔਰ ਬਿਜਲੀ ਬੋਰਡ ਨੂੰ ਟੈਲੀਫੋਨ ਕੀਤਾ ਗਿਆ ਹੈ ਔਰ ਬਿਜਲੀ ਵਾਲਿਆਂ ਨੇ ਇੱਕ ਘੰਟੇ ਦੇ ਬਾਅਦ ਇਹ ਬਿਜਲੀ ਬੰਦ ਕੀਤੀ ਹੈ। ਇਹ ਜੇ ਇੱਕ ਘੰਟਾ ਪਹਿਲਾਂ ਬੰਦ ਕਰ ਦਿੱਤੇ ਤੇ ਕਿਸੇ ਦਾ ਨੁਕਸਾਨ ਕੋਈ ਨਹੀਂ ਹੋਣਾ। ਇਹ ਦੇਰੀ ਦੇ ਨਾਲ ਨੁਕਸਾਨ ਹੋਇਆ, ਚਾਰ ਪੰਜ ਦੁਕਾਨਦਾਰਾਂ ਦਾ ਨੁਕਸਾਨ ਹੋਇਆ। ਮੈਂ ਸਰਕਾਰ ਅੱਗੇ ਬੇਨਤੀ ਕਰਦਾ, ਜਿਹੜਾ ਇਹਨਾਂ ਦਾ ਨੁਕਸਾਨ ਹੋਇਆ ਉਹਦੀ ਭਰਪਾਈ ਕੀਤੀ ਜਾਏ ਔਰ ਬਿਜਲੀ ਬੋਰਡ ਦੀ ਖਿਚਾਈ ਕੀਤੀ ਜਾਏ ਵੀ ਅੱਗੇ ਤੋਂ ਇਦਾਂ ਦੀ ਕੋਈ ਵੀ ਘਟਨਾ ਹੁੰਦੀ, ਪੰਜ ਮਿੰਟ ਦੇ ਵਿੱਚ ਵਿੱਚ ਲਾਈਟ ਬੰਦ ਹੋਣੀ ਚਾਹੀਦੀ ਹੈ। ਲਾਈਟ ਨਾ ਬੰਦ ਹੋਣ ਕਰਕੇ ਹੀ ਲੋਕਾਂ ਦਾ ਇੰਨਾ ਨੁਕਸਾਨ ਹੋਇਆ। ਤੇ ਮੈਂ ਫਾਇਰ ਬ੍ਰਿਗੇਡ ਦੇ ਜਿੰਨੇ ਵੀ ਕਰਮਚਾਰੀ ਹੈ, ਉਹਨਾਂ ਦੀ ਸ਼ਲਾਘਾ ਕਰਦਾ, ਕਿਉਂਕਿ ਉਹਨਾਂ ਨੇ ਬੜੀ ਮੁਸ਼ੱਕਤ ਦੇ ਨਾਲ ਅੱਗ ਨੂੰ ਕਾਬੂ ਕੀਤਾ ਹੈ ਔਰ ਆਪਣੇ ਕੋਈ ਪਰਵਾਹ ਨਾ ਕਰਦੇ ਹੋਏ ਅੱਗ ਦੇ ਵਿੱਚ ਉਹ ਗਏ ਹੈ।
ਅੱਗ ਦੇ ਕਾਰਨਾਂ ਦਾ ਕੋਈ ਪਤਾ ਲੱਗਾ ਜੀ, ਕਿਉਂ, ਕਿਸ ਤਰ੍ਹਾਂ ਲੱਗੀ ਆ?
ਮੇਰੇ ਖਿਆਲ ਇਹ ਸਪਾਰਕਿੰਗ ਹੋਈ ਹੈ ਉਹਦੇ ਨਾਲ, ਕਿਉਂਕਿ ਡੀਪੂ ਸੀਗਾ, ਮਿੱਟੀ ਦਾ ਤੇਲ ਪਿਆ ਸੀਗਾ ਤੇ ਉਹਦੇ ਨਾਲ ਹੀ ਇਹ ਅੱਗ ਲੱਗੀ ਹੈ।
ਸਰ, ਦੇਖਣਾ ਚਾਹੁੰਦੇ ਹਾਂ ਕਿ ਜਿੱਦਾਂ ਕਿ ਪੁਲਿਸ ਹੁਣ ਦਿਖਾਈ ਦਿੱਤੀ ਆ ਉਦੋਂ ਦੀ, ਇਸ ਤੋਂ ਪਹਿਲੇ ਕੋਈ।
ਹਾਂਜੀ, ਜਦੋਂ ਕਿਤੇ ਕੋਈ ਇਦਾਂ ਦਾ ਕੋਈ ਹਾਦਸਾ ਹੁੰਦਾ ਹੈ, ਜਿਹੜੇ ਡਿਪਾਰਟਮੈਂਟ ਨੂੰ ਟੈਲੀਫੋਨ ਕੀਤਾ ਜਾਂਦਾ ਹੈ, ਜੇ ਤੇ ਉਹ ਤੁਰੰਤ ਉੱਥੇ ਆ ਜੇ ਤੇ ਫਿਰ ਤੇ ਠੀਕ ਹੈ, ਜੇ ਉਹ ਲਾਪਰਵਾਹੀ ਕਰਨ ਤੇ ਫਿਰ ਐਡਾ ਟ੍ਰੈਫਿਕ ਜਾਮ ਹੋਈ ਹੈ। ਜਦ ਕਿ ਦੋ ਨੰਬਰ ਡਿਵੀਜ਼ਨ ਨੂੰ ਇਨਫੋਰਮੇਸ਼ਨ ਅੱਧਾ ਘੰਟਾ ਪਹਿਲਾਂ ਦਿੱਤੀ ਗਈ ਸੀ ਤੇ ਉਹ ਕਰਮਚਾਰੀ ਵੀ ਲੇਟ ਆਇਆ।
ਭਾਜੀ, ਇਹ ਮੇਰੀ ਸਾਹਮਣੇ ਦੁਕਾਨ ਆ ਪ੍ਰਿੰਟਿੰਗ ਦੀ, ਮੇਰੀਆਂ ਵੀ ਮਸ਼ੀਨਾਂ ਮਸ਼ੂਨਾਂ ਲੱਗੀ ਦੀਆਂ।
ਕਿਹੜੀ ਦੁਕਾਨ ਤੁਹਾਡੀ?
ਸਾਹਮਣੇ ਅ, ਦੁਕਾਨ ਹੀ ਇਹਨਾਂ ਦੀ ਅੱਗ ਲੱਗ ਗਈ। ਕਾਫੀ ਜ਼ਿਆਦਾ ਫਾਇਰ ਇਹਨਾਂ ਦਾ ਬਾਹਰ ਆ ਰਿਹਾ ਸੀ ਅੱਗ ਦਾ, ਤੇ ਸਾਨੂੰ ਵੀ ਟੈਨਸ਼ਨ ਪੈ ਗਈ, ਪਰ ਚਲੋ ਫਾਇਰ ਬ੍ਰਿਗੇਡ ਵਾਲਿਆਂ ਨੇ ਆ ਕੇ ਟਾਈਮ ਸਿਰ ਇਹਨੂੰ ਸੰਭਾਲ ਲਿਆ। ਔਰ ਮੇਰੀ ਮੇਰੀ ਇਹਨਾਂ ਦੀ ਵੀ ਅ, ਡੀਪੂ ਹੈ, ਰਾਸ਼ਨ ਦਾ ਡੀਪੂ ਆ।
ਕਿਸ ਕਿਸ ਚੀਜ਼ ਦੀ ਦੁਕਾਨ ਸੀ ਇਹ? ਨਹੀਂ, ਜਿੱਥੇ ਅੱਗ ਲੱਗੀ।
ਰਾਸ਼ਨ ਸਕੂਟੀ ਵਗੈਰਾ ਵੀ ਲੱਗੀ ਆ ਉਹਨਾਂ ਦੀ ਅੱਗ।
ਤੇ ਕੋਈ ਸਕੂਟੀ ਵਗੈਰਾ ਵੀ ਕਾ- ਹੋਈ ਹੈ?
ਅਸੀਂ ਤੇ ਜਦੋਂ ਅੰਦਰੋਂ ਆਏ ਆ ਤੇ ਅਸੀਂ ਆਪਣਾ ਸ਼ਟਰ ਬੰਦ ਕਰ ਲਿਆ ਥੱਲੇ। ਉਸ ਤੋਂ ਬਾਅਦ ਕਾਫੀ ਅੱਗ ਦਾ ਬਾਹਰ ਨੂੰ ਆ ਰਿਹਾ ਸੀ।
ਕਿਸੇ ਜਾਨੀ
ਤੇ ਕਿੰਨ
ਤੇ ਫ- ਫਿਲਹਾਲ ਤਾਂ ਨਹੀਂ ਹੈ ਜੀ, ਫਿਰ ਜਾਨੀ ਨੁਕਸਾਨ ਨਹੀਂ ਹੈ, ਬਾਕੀ ਦੁਕਾਨਾਂ ਦੁਕਾਨਾਂ ਤੇ ਸੜ ਗਈ।
ਨੁਕਸਾਨ ਤੇ ਨਹੀਂ ਹੋਇਆ?
ਫਾਇਰ ਬ੍ਰਿਗੇਡ ਵਾਲੇ ਟਾਈਮ ਟੂ ਟਾਈਮ ਆ ਗਏ ਆ, ਜਿਹਦੇ ਕਰਕੇ ਬਾਕੀ ਦੁਕਾਨਾਂ ਦਾ ਬਚਾਅ ਹੋ ਗਿਆ।
ਦੁਕਾਨ
ਆਮਣੇ ਸਾਹਮਣੇ ਵਾਲੇ ਕਾਫੀ ਫਿਕਰ ਸੀ ਉਸ ਵੇਲੇ।
ਤੇ ਦੁਕਾ ਦੁਕਾਨ ਦੇ ਮਾਲਕ ਇੱਥੇ ਸੀ ਕਿ?
ਅਹ ਉਹਨਾਂ ਦਾ ਨਹੀਂ ਮੈਨੂੰ ਪਤਾ, ਮੈਂ ਆਪਣੀ ਬੇਟੀ ਨੂੰ ਟਿਊਸ਼ਨ ਛੱਡਣ ਗਿਆ ਸੀ, ਮੈਂ ਆਇਆ ਤੇ ਅੱਗ ਲੱਗੀ ਵਿੱਚ।